ਅਸੀਂ ਮੋਦੀ ਸਰਕਾਰ ਨੂੰ ਕਹਿ ਕੇ ਆਏ ਸੀ ਕਿ ਅਸੀਂ ਸਿਰਫ ਇਸ ਅੰਦੋਲਨ ਨੂੰ ਵਿਰਾਮ ਦੇ ਕੇ ਜਾ ਰਹੇ ਆ, ਅਸੀਂ ਇਸ ਅੰਦੋਲਨ ਨੂੰ ਛੱਡ ਕੇ ਨਹੀਂ ਜਾ ਰਹੇ, ਪਰ ਸਰਕਾਰ ਨੇ ਸਾਡੀਆਂ ਢਾਈ ਸਾਲ ਦੇ ਵਿੱਚ ਮੰਗਾਂ ਪੂਰੀਆਂ ਨਹੀਂ ਕੀਤੀਆਂ, ਸੋ ਅੰਦੋਲਨ ਦੋ ਦਾ ਆਗਾਜ਼ ਹੋ ਗਿਆ। ਫਿਰ ਅਸੀਂ ਕਹਿੰਦੇ ਆ ਨਾ ਵੀ ਪਹਿਲਾਂ ਕਾਲੇ ਕਾਨੂੰਨ ਰੱਦ ਕਰਾਏ ਤੇਰਾਂ ਮਹੀਨਿਆਂ 'ਚ, ਜੇ ਸਾਨੂੰ ਦੋ ਸਾਲ ਵੀ ਦਿੱਲੀ ਦੀਆਂ ਬਰੂਹਾਂ ਤੇ ਬੈਠਣਾ ਪੈ ਜਾਊਗਾ ਨਾ, ਅਸੀਂ ਬੈਠਾਂਗੇ, ਪਰ ਐਮਐਸਪੀ ਲਏ ਬਿਨਾ ਅਸੀਂ ਨਹੀਂ ਮੁੜਨਾ। ਉਹ ਸਾਡਾ ਨੁਕਸਾਨ ਕਰਨ ਨੂੰ ਤਿਆਰ ਬੈਠੇ ਆ, ਬਿਲਕੁਲ ਤਿਆਰ ਬਰ ਤਿਆਰ ਆ। ਸਾਡੇ ਇੰਡੀਆ ਦੇ ਵਿੱਚ ਇਹਨਾਂ ਨੇ ਪਾਕਿਸਤਾਨ ਤੇ ਚਾਈਨਾ ਬਾਰਡਰ ਬਣਾਤਾ। ਤੇ ਸਰਕਾਰ ਆ ਜਿਹੜੀ ਡਰੀ ਹੋਈ ਆ, ਦਬੀ ਹੋਈ ਆ, ਸਾਨੂੰ ਬਾਰ-ਬਾਰ ਸੱਦ ਰਹੀ ਆ, ਤੇ ਹੱਲ ਨਿਕਲ ਜੂਗਾ ਤਾਂ ਅਸੀਂ ਹੱਸਦੇ ਖੇਡਦੇ ਆਪਦੇ ਘਰਾਂ ਨੂੰ ਜਾਵਾਂਗੇ, ਨਹੀਂ ਤੇ ਅਸੀਂ ਹੱਸਦੇ ਖੇਡਦੇ ਇੱਥੋਂ ਦਿੱਲੀ ਪਹੁੰਚਾਂਗੇ।
ਕਿਸਾਨਾਂ ਦਾ ਇਹ ਵੀ ਕਹਿਣਾ ਕਿ ਪੰਜ ਸਾਲ ਦਾ ਐਗਰੀਮੈਂਟ ਦਿੰਦੇ ਨੇ, ਇਹਦਾ ਮਤਲਬ ਪੰਜ ਸਾਲ ਬਾਅਦ ਫੇਰ ਕੋਈ ਗਲਤ ਨੀਤੀ ਬਣੂ, ਫੇਰ ਕੋਈ ਗਲਤ ਸਿਸਟਮ।
ਨਹੀਂ ਤੇ ਅਸੀਂ ਪੰਜਾਂ ਸਾਲਾਂ ਬਾਅਦ ਫੇਰ ਆਪਦੀ ਆਹੀ ਟਿੰਡ ਫੋੜੀ ਚੱਕ ਕੇ ਇੱਥੇ ਆਇਆ ਕਰਾਂਗੇ। ਜਿਹੜਾ ਕਿਸਾਨ ਉਸ ਚੀਜ਼ ਨੂੰ ਬਣਾਉਂਦਾ, ਉਹਦੇ ਆਲੂ ਇੱਕ ਰੁਪਈਏ ਕਿਲੋ, ਤੇ ਜਦੋਂ ਕਾਰਪੋਰੇਟ ਘਰਾਣਿਆਂ ਨੂੰ ਉਹ ਆਲੂ ਦਿੱਤੇ ਜਾਂਦੇ ਆ ਚਿਪਸ ਦੇ, ਮੈਨੂੰ ਲੱਗਦਾ ਪੰਜ ਗ੍ਰਾਮ ਚਿਪਸ ਨਹੀਂ ਹੁੰਦਾ ਤੇ ਪੰਜਾਹ ਰੁਪਈਆਂ ਦਾ ਪੈਕੇਟ। ਅਗਰ ਦੇਸ਼ ਦਾ ਅੰਨਦਾਤਾ ਖੁਸ਼ ਨਹੀਂਗਾ ਤਾਂ ਮੇਰੇ ਖਿਆਲ ਦੇ ਵਿੱਚ ਕੋਈ ਵੀ ਖੁਸ਼ ਨਹੀਂ ਹੋ ਸਕਦਾ ਕਦੇ।
ਆਗੂਆਂ ਨੇ ਵੀ ਕਿਹਾ, ਕਿਸਾਨਾਂ ਦੀ ਗੱਲਬਾਤ ਸਾਹਮਣੇ ਆ ਰਹੀ ਆ ਕਿ ਇੱਕੀ ਫਰਵਰੀ ਨੂੰ ਸ਼ਾਂਤਮਈ ਤਰੀਕੇ ਨਾਲ ਅਸੀਂ ਕੂਚ ਕਰਾਂਗੇ ਦਿੱਲੀ ਨੂੰ।
ਪਹਿਲਾਂ ਵੀ barricade ਲਾਏ ਸੀ, ਇਸ ਵਾਰੀ ਪ੍ਰਸ਼ਾਸਨ ਨੇ ਥੋੜੀ ਜਿਹੀ ਜ਼ਿਆਦਾ barricade ਲਾਤੇ ਆ। ਪਰ ਮੈਂ ਇੱਕ ਗੱਲ ਸਰਕਾਰ ਨੂੰ ਜ਼ਰੂਰ ਕਹਿੰਨੀ ਆ ਕਿ ਜਿਹੜੇ ਸਾਡੀ ਪੰਜਾਬ ਹਰਿਆਣੇ ਦੀ ਕੌਮ ਆ, ਪੰਜਾਬ ਹਰਿਆਣੇ ਦੇ ਕਿਸਾਨ ਨੇ, ਉਹ ਮਰਨ ਮਰਾਉਣ ਤੋਂ ਨਹੀਂ ਡਰਦੇ। ਸਾਡੇ ਵਰਗੀਆਂ ਕੁੜੀਆਂ, ਸਾਡੇ ਬਜ਼ੁਰਗ ਚਿੱਟੀਆਂ ਦਾੜੀਆਂ ਵਾਲੇ ਜਾਨ ਤਲੀ ਤੇ ਰੱਖ ਕੇ ਆਏ ਆ। ਜੇ ਜਥੇਬੰਦੀਆਂ ਨੇ ਹੁਕਮ ਦਿੱਤਾ, ਇੱਕ ਘੰਟੇ 'ਚ ਇਹਦੇ barricade ਟੁੱਟ ਜਾਣਗੇ। ਜੇ ਕੁਰਬਾਨੀਆਂ ਦੇ ਕੇ ਸਾਨੂੰ ਸਾਡੇ ਬੱਚਿਆਂ ਨੂੰ ਹੱਕ ਮਿਲਦਾ, ਸਾਡੀਆਂ ਪਿਛਲੀਆਂ ਨਸਲਾਂ ਜਿਹੜੀਆਂ ਉਹਨਾਂ ਦਾ ਸੁਧਾਰ ਹੁੰਦਾ, ਤਾਂ ਸਾਨੂੰ ਆਪਦੀ ਕੁਰਬਾਨੀ ਦੇਣ ਦੇ ਵਿੱਚ ਵੀ ਕੋਈ ਕੋਈ ਵੀ ਗਿਲਾ ਸ਼ਿਕਵਾ ਨਹੀਂ ਕਿ ਮੇਰੀ ਕੁਰਬਾਨੀ ਹੋ ਗਈ ਪਰ ਮੇਰਾ ਪੁੱਤ ਸੌਖਾ ਹੋ ਗਿਆ। ਕਹਿੰਦੇ ਜਦੋਂ ਜਦੋਂ ਵੀ ਜ਼ਾਲਮਾਂ ਜ਼ੁਲਮ ਕੀਤੇ, ਅਸੀਂ ਬਣ ਕੇ ਧਾਰ ਖਲੋਏ ਆ। ਜਰਾ ਪੜ੍ਹ ਕੇ ਵੇਖ ਇਤਿਹਾਸ ਸਾਡਾ, ਅਸੀਂ ਕੁਰਬਾਨੀਆਂ ਦੇਣ ਲਈ ਪੈਦਾ ਹੋਏ ਆ। ਮੋਦੀਆ ਤੈਨੂੰ ਵਹਿਮ ਹੈ, ਸਾਡੇ ਬਾਬੇ ਅਜੇ ਵੀ ਕਾਇਮ।
Central Punjab T V ਦੇਖ ਰਹੇ ਹੋ ਤੁਸੀਂ, ਅਸੀਂ shambhu border ਤੇ ਮੌਜੂਦ ਹਾਂ। shambhu border ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸਿੱਧੀਆਂ ਕਿ ਇੱਥੇ ਜਿਹੜੇ ਕਿਸਾਨ ਨੇ, ਜਥੇਬੰਦਕ ਆਗੂ ਨੇ ਲਗਾਤਾਰ ਪਹੁੰਚ ਰਹੇ ਨੇ, ਕਿਉਂਕਿ ਮੀਟਿੰਗਾਂ ਦਾ ਦੌਰ ਇੱਕ ਪਾਸੇ ਜਾਰੀ ਆ ਤੇ ਦੂਜੇ ਪਾਸੇ ਪ੍ਰਦਰਸ਼ਨ ਆ ਜਿਹੜਾ ਇਹ ਵੀ ਚੰਗੀ ਪੱਧਰ ਤੇ ਹੁੰਦਾ ਜਾ ਰਿਹਾ, ਜਾਣੀ ਕਿ ਪੂਰਾ ਵੱਧਦਾ ਜਾ ਰਿਹਾ। ਸੋ ਗੱਲਬਾਤ ਕਰਾਂਗੇ shambhu border ਤੇ ਅ, ਪਹੁੰਚ ਰਹੇ ਨੇ, ਜਿਹੜੇ ਵੀ ਕਿਸਾਨ ਆਗੂ ਪਹੁੰਚ ਰਹੇ ਨੇ। ਸੋ ਰਾਜ ਕੌਰ ਪਹੁੰਚੇ ਨੇ ਇੱਥੇ, ਜੋ ਪਿਛਲੇ ਪ੍ਰੋਟੈਸਟ 'ਚ ਜਦੋਂ ਦਿੱਲੀ ਅੰਦੋਲਨ ਚੱਲਿਆ ਤਾਂ ਉਹਨਾਂ ਨੇ ਅਨੁਰਾਗ ਠਾਕੁਰ bjp ਦੇ ਆਗੂ ਨੇ ਚੰਡੀਗੜ੍ਹ 'ਚ ਉਹਨਾਂ ਦੀ ਵਿਰੋਧਤਾ ਕੀਤੀ, ਕਾਫੀ ਕੁਝ ਹੋਇਆ ਸੀ, ਐਫ I Rs ਵੀ ਉਹਨਾਂ ਤੇ ਹੋਈਆਂ ਨੇ। ਸੋ ਸਾਡੇ ਨਾਲ ਮੌਜੂਦ ਨੇ। ਹਾਂਜੀ ਰਾਜੀ, ਪਹੁੰਚੇ ਇੱਥੇ ਪ੍ਰਦਰਸ਼ਨ ਤੇ, ਆ ਗਏ ਫਿਰ ਇਸ ਵਾਰ ਵੀ ਕਿਸਾਨਾਂ ਦੇ ਨਾਲ ਜੀ?
ਬਿਲਕੁਲ, ਜਿੱਥੇ ਮੇਰੇ ਕਿਸਾਨ ਭਾਈ ਨੇ, ਕਿਉਂਕਿ ਮੈਂ ਇੱਕ ਕਿਸਾਨ ਦੀ ਧੀ ਆ, ਤੇ ਉੱਥੇ ਸਾਡਾ ਪਹੁੰਚਣਾ ਜ਼ਰੂਰ ਬਹੁਤ ਜ਼ਰੂਰੀ ਸੀ, ਕਿਉਂਕਿ ਇਸ ਅੰਦੋਲਨ ਦੇ ਪਾਰਟ ਵਨ ਦੀ ਮੈਂ ਚੰਡੀਗੜ੍ਹ ਦੀ ਪ੍ਰੋਟੈਸਟਰ ਆ, ਤੇ ਅਸੀਂ ਮੋਦੀ ਸਰਕਾਰ ਨੂੰ ਕਹਿ ਕੇ ਆਏ ਸੀ ਕਿ ਅਸੀਂ ਸਿਰਫ ਇਸ ਅੰਦੋਲਨ ਨੂੰ ਵਿਰਾਮ ਦੇ ਕੇ ਜਾ ਰਹੇ ਆ, ਅਸੀਂ ਇਸ ਅੰਦੋਲਨ ਨੂੰ ਛੱਡ ਕੇ ਨਹੀਂ ਜਾ ਰਹੇ, ਪਰ ਸਰਕਾਰ ਨੇ ਸਾਡੀਆਂ ਢਾਈ ਸਾਲ ਦੇ ਵਿੱਚ ਮੰਗਾਂ ਪੂਰੀਆਂ ਨਹੀਂ ਕੀਤੀਆਂ। ਸੋ ਅੰਦੋਲਨ ਦੋ ਦਾ ਆਗਾਜ਼ ਹੋ ਗਿਆ ਫਿਰ।
ਠੀਕ ਹੈ, ਤੇ ਪਹਿਲਾਂ ਵੀ ਬਹੁਤ ਵਿਰੋਧਤਾ ਕੀਤੀ ਹੈ, ਜਿਵੇਂ ਪਹਿਲਾਂ ਅਨੁਰਾਗ ਠਾਕੁਰ ਦਾ ਤੁਸੀਂ ਵਿਰੋਧ ਕੀਤਾ, ਕਾਫੀ ਕੁਝ ਹੋਇਆ ਸੀ ਉਦੋਂ। ਹੁਣ ਕੀ ਲੱਗਦਾ ਤੁਹਾਨੂੰ ਇਸ ਵਾਰ ਵੀ ਜਿਵੇਂ ਸਰਕਾਰ ਦਾ ਰਵੱਈਆ ਦੇਖੀਏ, ਮੀਟਿੰਗਾਂ ਦੇ ਮੀਟਿੰਗਾਂ ਚੱਲ ਰਹੇ ਨੇ, ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕੀ ਹੋਣ ਵਾਲਾ?
ਦੇਖੋ, ਗੱਲ ਹਰ ਮਸਲੇ ਦਾ ਹੱਲ, ਕਿਉਂਕਿ ਉਹ ਸਾਡਾ ਨੁਕਸਾਨ ਕਰਨ ਨੂੰ ਤਿਆਰ ਬੈਠੇ ਆ, ਬਿਲਕੁਲ ਤਿਆਰ ਬਰ ਤਿਆਰ ਆ। ਸਾਡੇ ਇੰਡੀਆ ਦੇ ਵਿੱਚ ਇਹਨਾਂ ਨੇ ਪਾਕਿਸਤਾਨ ਤੇ ਚਾਈਨਾ ਬਾਰਡਰ ਬਣਾਤਾ, ਪਰ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਿਸੇ ਵੀਰ ਭਰਾਵਾਂ ਦਾ ਨੁਕਸਾਨ ਹੋਵੇ। ਅਸੀਂ ਇਸ ਲੜਾਈ ਨੂੰ ਲੜ ਰਹੇ ਹਾਂ, ਅਸੀਂ ਗੱਲ ਕਰ ਰਹੇ ਹਾਂ ਬਾਰ-ਬਾਰ, ਜਥੇਬੰਦੀਆਂ ਬਾਰ-ਬਾਰ ਸਰਕਾਰ ਦੇ ਨਾਲ ਗੱਲ ਕਰ ਰਹੀਆਂ ਨੇ ਕਿ ਸਾਨੂੰ ਐਮਐਸਪੀ ਦੇ ਦਿਓ, ਸਾਡੀ ਕਰਜ਼ਾ ਮਾਫੀ ਦੇ ਦਿਓ, ਸਾਡੀ ਮਤਲਬ ਪਰਚੇ ਰੱਦ ਕਰ ਦਿਓ, ਸਾਨੂੰ ਸਵਾਮੀਨਾਥਨ ਰਿਪੋਰਟ ਦੇ ਦਿਓ। ਮਤਲਬ ਪਰ ਇਹ ਸਰਕਾਰ ਆ ਜਿਹੜੀ ਡਰੀ ਹੋਈ ਆ, ਦਬੀ ਹੋਈ ਆ, ਸਾਨੂੰ ਬਾਰ-ਬਾਰ ਸੱਦ ਰਹੀ ਆ, ਤੇ ਹੱਲ ਨਿਕਲ ਜੂਗਾ ਤਾਂ ਅਸੀਂ ਹੱਸਦੇ ਖੇਡਦੇ ਆਪਦੇ ਘਰਾਂ ਨੂੰ ਜਾਵਾਂਗੇ, ਨਹੀਂ ਤੇ ਅਸੀਂ ਹੱਸਦੇ ਖੇਡਦੇ ਇੱਥੋਂ ਦਿੱਲੀ ਪਹੁੰਚਾਂਗੇ।
ਠੀਕ ਹੈ, ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਪਰਚੇ ਰੱਦ ਕਰ ਦਿੰਦੇ ਆ, ਕਪਾਹ ਤੇ ਗੰਨੇ ਤੇ ਜਾਂ ਮੱਕੀ ਤੇ ਕਈ ਫਸਲਾਂ ਦਾ ਜ਼ਿਕਰ ਹੋਇਆ ਕਿ ਉਹਨਾਂ ਦਾ ਅਸੀਂ ਲਿਖਤੀ ਦਿੰਦੇ ਆ ਜੀ, ਪੰਜ ਸਾਲ ਲਿਖਤੀ ਦਿੰਦੇ ਆ, ਪਰ ਫੇਰ ਗੱਲ ਅੜ ਗਈ, ਦੂਜੀਆਂ ਗੱਲਾਂ ਦੇ ਮੁੱਦਿਆਂ ਤੇ ਗੱਲਬਾਤ ਨਹੀਂ ਕੀਤੀ, ਉਹਨਾਂ ਨੇ ਆਪਣਾ ਪ੍ਰਸਤਾਵ ਦੱਸਿਆ, ਉਹਨੂੰ ਕਿਵੇਂ ਦੇਖਦੇ ਹੋ ਮੀਟਿੰਗ ਜਿਹੜੀ ਹੋਈ ਆ ਕੱਲ੍ਹ ਸਾਰੀ?
ਦੇਖੋ, ਅਸੀਂ ਤੇ ਇਹ ਚਾਹੁੰਦੇ ਹਾਂ ਕਿ ਸਾਡੀਆਂ ਜਥੇਬੰਦੀਆਂ ਨੇ ਇੱਕ ਲੈਟਰ ਇਸ਼ੂ ਕੀਤਾ, ਉਹਦੇ ਵਿੱਚ ਕਿੰਨੀਆਂ ਡਿਮਾਂਡਸ ਨੇ। ਦੇਖੋ, ਅਸੀਂ ਅੱਜ ਵਾਰ-ਵਾਰ ਘਰਾਂ ਚੋਂ ਆਉਣਾ ਬਹੁਤ ਔਖਾ ਹੈ। ਅੱਜ ਅਸੀਂ ਐਡਾ ਵੱਡਾ ਜਿਹੜਾ ਵਿੱਢਣਾ ਵਿੱਢਿਆ, ਅੱਜ ਲੋਕ ਇੱਥੇ ਇਕੱਠੇ ਹੋਏ ਆ। ਅਸੀਂ ਹਰ ਮੰਗ ਆ ਜਿਹੜੀ ਉਹ ਸਰਕਾਰ ਤੋਂ ਮਨਾ ਕੇ ਜਾਣੀ ਹੈ।
ਠੀਕ ਹੈ,
ਬਿਲਕੁਲ ਮੰਗ ਆ ਜਿਹੜੀ, ਕਿਸੇ ਮੰਗ ਲਈ ਮੈਨੂੰ ਨਹੀਂ ਲੱਗਦਾ ਕਿ ਜਥੇਬੰਦੀਆਂ ਕੋਈ ਕੰਪਰੋਮਾਈਜ਼ ਕਰਨਗੀਆਂ। ਜਥੇਬੰਦੀਆਂ ਦੇ ਉੱਤੇ ਵੀ ਬਹੁਤ ਪ੍ਰੈਸ਼ਰ ਆ। ਅਸੀਂ ਮੰਗ ਮਨਾਉਣ ਆਏ ਆ। ਐਮਐਸਪੀ ਬਹੁਤ ਜ਼ਰੂਰੀ ਹੈ, ਜਿੰਨਾ ਚੋਂ ਸਭ ਤੋਂ ਵੱਡੀ ਮੰਗ ਆ ਜਿਹੜੀ ਐਮਐਸਪੀ ਦੀ ਆ। ਐਮਐਸਪੀ ਕਿਉਂ ਜ਼ਰੂਰੀ ਆ? ਮੰਨ ਲਓ ਮੈਂ ਆਲੂ ਬੀਜੇ ਆ, ਮੈਂ ਕਿੰਨੂ ਬੀਜੇ ਆ, ਸਾਡਾ ਕਿੰਨੂ ਸਾਡੇ ਆਲੂ ਇੱਕ ਰੁਪਈਏ ਕਿਲੋ, ਜਿਹੜਾ ਕਿਸਾਨ ਉਸ ਚੀਜ਼ ਨੂੰ ਬਣਾਉਂਦਾ ਉਹਦੇ ਆਲੂ ਇੱਕ ਰੁਪਈਏ ਕਿਲੋ, ਤੇ ਜਦੋਂ ਕਾਰਪੋਰੇਟ ਘਰਾਣਿਆਂ ਨੂੰ ਉਹ ਆਲੂ ਦਿੱਤੇ ਜਾਂਦੇ ਆ ਚਿਪਸ ਦੇ, ਮੈਨੂੰ ਲੱਗਦਾ ਪੰਜ ਗ੍ਰਾਮ ਚਿਪਸ ਨਹੀਂ ਹੁੰਦਾ ਤੇ ਪੰਜਾਹ ਰੁਪਈਆਂ ਦਾ ਪੈਕੇਟ। ਕਿੰਨੂ ਸਾਡੇ ਤੋਂ ਇੱਕ ਰੁਪਈਆ ਖਰੀਦ ਕੇ ਪੰਜਾਹ ਰੁਪਏ ਦਾ ਗਲਾਸ, ਤੇ ਮਰਦਾ ਕੌਣ ਆ? ਕਿਸਾਨ, ਜਿਹੜਾ ਕਿ ਹਰ ਖੇਤੀ ਨੂੰ ਸੱਪਾਂ ਦੀਆਂ ਸਿਰੀਆਂ ਵਾਹ ਕੇ ਮਤਲਬ ਹਰ ਟਾਈਮ ਜਿਹੜੀ ਆ ਕਿਸਾਨ ਦੀ ਜਿਹੜੀ ਮੌਤ ਆ ਉਹਦੇ ਸਿਰ ਤੇ ਮੰਡਰਾਉਂਦੀ ਰਹਿੰਦੀ ਆ, ਕਦੀ ਬਿਜਲੀ ਦੀਆਂ ਤਾਰਾਂ, ਕਦੀ ਕੁਛ, ਕਦੀ ਕੁਛ। ਕਿਸਾਨ ਹਰ ਟਾਈਮ ਤਸ਼ੱਦਦ 'ਚ ਰਹਿੰਦਾ। ਸਰਕਾਰ ਨੂੰ ਇਹ ਚੀਜ਼ ਕਿਉਂ ਨਹੀਂ ਸਮਝ ਆਉਂਦੀ? ਅਗਰ ਦੇਸ਼ ਦਾ ਅੰਨਦਾਤਾ ਖੁਸ਼ ਨਹੀਂਗਾ ਤਾਂ ਮੇਰੇ ਖਿਆਲ ਦੇ ਵਿੱਚ ਕੋਈ ਵੀ ਖੁਸ਼ ਨਹੀਂ ਹੋ ਸਕਦਾ ਕਦੀ ਵੀ।
ਠੀਕ ਹੈ, ਬਾਕੀ ਕਿਵੇਂ ਦੇਖਦੇ ਹੋ, ਜਿਵੇਂ ਹੁਣ ਆਗੂਆਂ ਨੇ ਵੀ ਕਿਹਾ, ਕਿਸਾਨਾਂ ਦੀ ਗੱਲਬਾਤ ਸਾਹਮਣੇ ਆ ਰਹੀ ਆ ਕਿ ਇੱਕੀ ਫਰਵਰੀ ਨੂੰ ਸ਼ਾਂਤਮਈ ਤਰੀਕੇ ਨਾਲ ਅਸੀਂ ਕੂਚ ਕਰਾਂਗੇ ਦਿੱਲੀ ਨੂੰ, ਦਿੱਲੀ ਜਾਵਾਂਗੇ, ਪਹੁੰਚਾਂਗੇ, ਪਰ ਅੱਗੇ ਪੁਲਿਸ ਫੋਰਸ, ਅੱਗੇ ਹਰਿਆਣੇ ਦੇ ਬਾਰਡਰ, ਕਿਵੇਂ ਉੱਥੇ ਹਾਲਾਤ ਨੇ, ਕੀ ਬਣਨ ਵਾਲਾ, ਕੀ ਰਹੂ, ਜਿਵੇਂ ਪਹਿਲਾਂ ਵੀ ਚੱਲਿਆ?
ਦੇਖੋ, ਪਹਿਲਾਂ ਵੀ barricade ਲਾਏ ਸੀ, ਇਸ ਵਾਰੀ ਪ੍ਰਸ਼ਾਸਨ ਨੇ ਥੋੜੀ ਜਿਹੀ ਜ਼ਿਆਦਾ barricade ਲਾਤੇ ਆ। ਪਰ ਮੈਂ ਇੱਕ ਗੱਲ ਸਰਕਾਰ ਨੂੰ ਜ਼ਰੂਰ ਕਹਿੰਨੀ ਆ ਕਿ ਜਿਹੜੇ ਸਾਡੀ ਪੰਜਾਬ ਹਰਿਆਣੇ ਦੀ ਕੌਮ ਆ, ਪੰਜਾਬ ਹਰਿਆਣੇ ਦੇ ਕਿਸਾਨ ਨੇ, ਉਹ ਮਰਨ ਮਰਾਉਣ ਤੋਂ ਨਹੀਂ ਡਰਦੇ। ਸਾਡੇ ਵਰਗੀਆਂ ਕੁੜੀਆਂ, ਸਾਡੇ ਬਜ਼ੁਰਗ ਚਿੱਟੀਆਂ ਦਾੜੀਆਂ ਵਾਲੇ ਜਾਨ ਤਲੀ ਤੇ ਰੱਖ ਕੇ ਆਏ ਆ। ਜੇ ਜਥੇਬੰਦੀਆਂ ਨੇ ਹੁਕਮ ਦਿੱਤਾ, ਇੱਕ ਘੰਟੇ 'ਚ ਇਹਦੇ barricade ਟੁੱਟ ਜਾਣਗੇ, ਕਿਉਂਕਿ ਪੰਜਾਬ haryana ਕੁਰਬਾਨੀਆਂ ਦਿੰਦਾ ਆਇਆ ਇਦੋਂ ਪਹਿਲਾਂ ਵੀ। ਜੇ ਕੁਰਬਾਨੀਆਂ ਦੇ ਕੇ ਸਾਨੂੰ ਸਾਡੇ ਬੱਚਿਆਂ ਨੂੰ ਹੱਕ ਮਿਲਦਾ, ਸਾਡੀਆਂ ਪਿਛਲੀਆਂ ਨਸਲਾਂ ਜਿਹੜੀਆਂ ਉਹਨਾਂ ਦਾ ਸੁਧਾਰ ਹੁੰਦਾ, ਤਾਂ ਸਾਨੂੰ ਆਪਦੀ ਕੁਰਬਾਨੀ ਦੇਣ ਦੇ ਵਿੱਚ ਵੀ ਕੋਈ ਕੋਈ ਵੀ ਗਿਲਾ ਸ਼ਿਕਵਾ ਨਹੀਂ ਕਿ ਮੇਰੀ ਕੁਰਬਾਨੀ ਹੋ ਗਈ ਪਰ ਮੇਰਾ ਪੁੱਤ ਸੌਖਾ ਹੋ ਗਿਆ। ਮੈਂ ਆਪਦੀਆਂ ਇਹ ਲੜਾਈ ਨਸਲਾਂ ਤੇ ਫਸਲਾਂ ਦੀ ਲੜਾਈ ਆ। ਮੇਰਾ ਸਰਕਾਰ ਨੂੰ ਵੀ ਇੱਕ ਸੁਨੇਹਾ, ਅਸੀਂ ਮੌਤ ਤੋਂ ਨਹੀਂ ਡਰਦੇ, ਕਿਉਂਕਿ ਕੁਰਬਾਨੀਆਂ ਸਾਡੀ ਕੌਮ ਨੇ ਕੁਰਬਾਨੀਆਂ ਦਿੱਤੀਆਂ ਨੇ, ਅਸੀਂ ਕੁਰਬਾਨੀਆਂ ਦੇ ਦਾਂਗੇ। ਪਰ ਅਸੀਂ ਫੇਰ ਵੀ ਕਹਿੰਦੇ ਆ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਪੰਜਾਬ ਦੇ ਨਾਲ ਹਰਿਆਣੇ ਨਾਲ ਕਾਣੀ ਵੰਡ ਨਾ ਕਰੋ, ਇਹ ਵੀ ਦੇਸ਼ ਦਾ ਹਿੱਸਾ ਨੇ। ਤੇ ਨਹੀਂ ਤਾਂ ਫਿਰ ਕਹਿੰਦੇ ਜਦੋਂ ਜਦੋਂ ਵੀ ਜ਼ਾਲਮਾਂ ਜ਼ੁਲਮ ਕੀਤੇ, ਅਸੀਂ ਬਣ ਕੇ ਧਾਰ ਖਲੋਏ ਆ। ਜਰਾ ਪੜ੍ਹ ਕੇ ਵੇਖ ਇਤਿਹਾਸ ਸਾਡਾ, ਅਸੀਂ ਕੁਰਬਾਨੀਆਂ ਦੇਣ ਲਈ ਪੈਦਾ ਹੋਏ ਆ। ਸਰਕਾਰੇ, ਅਸੀਂ ਕੁਰਬਾਨੀਆਂ ਦੇਣ ਨੂੰ ਤਿਆਰ ਖੜੇ ਆ, ਸਾਡੀਆਂ ਮੰਗਾਂ ਪੂਰੀਆਂ ਕਰ ਦੋ, ਨਹੀਂ ਤਾਂ ਫਿਰ ਅਸੀਂ ਦਿੱਲੀ ਜਾਵਾਂਗੇ, ਸਾਨੂੰ ਕੋਈ ਨਹੀਂ ਰੋਕ ਸਕਦਾ।
ਵੋਟਾਂ ਵੀ ਨੇੜੇ ਆ ਰਹੀਆਂ ਨੇ, ਚੋਣ ਜਾਬਤਾ ਲੱਗ ਸਕਦਾ, ਇਹ ਵੀ ਗੱਲਬਾਤ ਸਾਹਮਣੇ ਆ ਰਹੀ ਆ। ਕੀ ਲੱਗਦਾ, ਮੀਟਿੰਗਾਂ ਦੋ ਦਿਨ ਬਾਅਦ ਫੇਰ ਮੀਟਿੰਗ ਹੁੰਦੀ ਆ, ਦੋ ਦਿਨ ਬਾਅਦ ਫੇਰ, ਜਾਣੀ ਕਿ ਲਗਾਤਾਰ ਵੱਧਦਾ ਜਾ ਰਿਹਾ, ਜੇ ਚੋਣ ਜਾਬਤਾ ਲੱਗਦਾ ਸਰਕਾਰ ਹੱਥੇ ਖੜੇ ਕਰ ਗਈ?
ਕੋਈ ਵੀ ਚੋਣ ਜਾਬਤਾ ਲੱਗ ਜੇ, ਕੁਛ ਵੀ ਲੱਗ ਜੇ, ਅਸੀਂ ਕਹਿੰਦੇ ਆ ਨਾ ਵੀ ਪਹਿਲਾਂ ਕਾਲੇ ਕਾਨੂੰਨ ਰੱਦ ਕਰਾਏ ਤੇਰਾਂ ਮਹੀਨਿਆਂ 'ਚ, ਜੇ ਸਾਨੂੰ ਦੋ ਸਾਲ ਵੀ ਦਿੱਲੀ ਦੀਆਂ ਬਰੂਹਾਂ ਤੇ ਬੈਠਣਾ ਪੈ ਜਾਊਗਾ ਨਾ, ਅਸੀਂ ਬੈਠਾਂਗੇ, ਪਰ ਐਮਐਸਪੀ ਲਏ ਬਿਨਾ ਅਸੀਂ ਨਹੀਂ ਮੁੜਨਾ, ਹਿਲਦੇ ਨਹੀਂ।
ਜੀ ਠੀਕ ਹੈ, ਜਾਣੀ ਕਿ ਸਰਕਾਰ ਤੇ ਵੀ ਵਿਸ਼ਵਾਸ ਨਹੀਂ ਰਿਹਾ ਹੋਣਾ, ਕਿਉਂਕਿ ਸਰਕਾਰ ਨੇ ਜਿਹੜਾ ਪਹਿਲਾਂ ਵਾਅਦੇ ਕੀਤੇ ਸੀ ਵੀ ਬਹੁਤ ਸਾਲ ਲੰਘੇ ਉਹ ਚੀਜ਼।
ਨਹੀਂ, ਜਿਹੜੀ ਵਾਅਦਾ ਖਿਲਾਫੀ ਇੱਕ ਵਾਰੀ ਕਹਿੰਦੇ ਹੁੰਦੇ ਆ ਨਾ, ਕੋਈ ਵਾਅਦਾ ਖਿਲਾਫੀ ਕਰ ਜੇ ਤਾਂ ਦੁਬਾਰਾ ਵਿਸ਼ਵਾਸ ਨਹੀਂ ਕਰਨਾ। ਅਸੀਂ ਬਿਲਕੁਲ ਵਿਸ਼ਵਾਸ ਨਹੀਂ ਕਰਦੇ। ਸਰਕਾਰ ਲਿਖਤ 'ਚ ਸਾਨੂੰ ਐਮਐਸਪੀ ਦੇਵੇ, ਲਿਖਤ 'ਚ ਸਾਡੀ ਕਰਜ਼ਾ ਮਾਫੀ ਕਰੇ, ਲਿਖਤ 'ਚ ਸਵਾਮੀਨਾਥਨ ਰਿਪੋਰਟ ਦੇਵੇ, ਲਿਖਤ ਦੇ ਵਿੱਚ ਸਾਡੇ ਜਿਹੜੇ ਬੱਚਿਆਂ ਦੇ ਉੱਤੇ ਪਰਚੇ ਆ ਉਹ ਖਤਮ ਕਰੇ, ਤੇ ਅਸੀਂ ਵੀ ਹੱਸਦੇ ਖੇਡਦੇ ਆਪਦੇ ਘਰਾਂ ਨੂੰ ਜਾਵਾਂਗੇ। ਸਾਨੂੰ ਕੋਈ ਸ਼ੌਂਕ ਨਹੀਂ ਇੱਥੇ ਸੜਕਾਂ ਦੇ ਉੱਤੇ ਰੁਲਣ ਦਾ।
ਬਿਲਕੁਲ, ਕਿਸਾਨਾਂ ਦਾ ਇਹ ਵੀ ਕਹਿਣਾ ਕਿ ਪੰਜ ਸਾਲ ਦਾ ਐਗਰੀਮੈਂਟ ਦਿੰਦੇ ਨੇ, ਇਹਦਾ ਮਤਲਬ ਪੰਜ ਸਾਲ ਬਾਅਦ ਫੇਰ ਕੋਈ ਗਲਤ ਨੀਤੀ ਬਣੂ, ਫੇਰ ਕੋਈ ਗਲਤ ਸਿਸਟਮ ਹੋਊਗਾ।
ਨਹੀਂ ਤੇ ਅਸੀਂ ਪੰਜਾਂ ਸਾਲਾਂ ਬਾਅਦ ਫੇਰ ਆਪਦੀ ਆਹੀ ਟਿੰਡ ਫੋੜੀ ਚੱਕ ਕੇ ਇੱਥੇ ਆਇਆ ਕਰਾਂਗੇ। ਸਾਨੂੰ ਤਾਂ ਆਪਦੀ ਲਾਈਫ ਟਾਈਮ ਗਰੰਟੀ ਚਾਹੀਦੀ ਹੈ।
ਬਿਲਕੁਲ ਲਾਈਫ ਟਾਈਮ ਗਰੰਟੀ ਚਾਹੀਦੀ ਆ। ਸਰਕਾਰ ਦਿੰਦੀ ਆ ਠੀਕ ਆ, ਨਹੀਂ ਤੇ ਬੈਠੇ ਆ, ਕੋਈ ਚੱਕਰ ਨਹੀਂ। ਲੰਗਰ ਸਾਡੇ ਬਾਬੇ ਨਾਨਕ ਦਾ ਵੀਹ ਰੁਪਈਆਂ ਵਾਲਾ ਸਾਨੂੰ ਰੋਟੀ ਮਿਲੀ ਜਾਂਦੀ ਆ, ਅਸੀਂ ਰੋਟੀਆਂ ਖਾਂਦੇ ਰਵਾਂਗੇ ਇੱਥੇ ਬੈਠ ਕੇ ਤੇ ਸਰਕਾਰ ਦੀ ਹਿੱਕ ਤੇ ਗੋਡਾ ਰੱਖ ਕੇ ਬੈਠਾਂਗੇ ਇੱਥੇ।
ਸੋ shambhu border ਤੇ ਰਾਜ ਕੌਰ ਗਿੱਲ।
ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਮੋਦੀਆ ਤੈਨੂੰ ਵਹਿਮ ਹੈ, ਸਾਡੇ ਬਾਬੇ ਅਜੇ ਵੀ ਕਾਇਮ ਹੈ।
shambhu border ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਹਾਂ ਕਿ ਰਾਜ ਕੌਰ ਗਿੱਲ ਨੌਜਵਾਨ ਲੜਕੀ ਆ, ਜੋ ਜੋਸ਼ ਜਜ਼ਬੇ ਨਾਲ ਉਹਨਾਂ ਨੇ ਗੱਲਬਾਤ ਆਖੀ ਆ ਕਿ ਪ੍ਰਦਰਸ਼ਨ ਚੱਲਦੇ ਰਹਿਣਗੇ। ਸਰਕਾਰ ਪਹਿਲਾਂ ਵਾਅਦਾ ਖਿਲਾਫੀ ਕਰ ਗਈ, ਹੁਣ ਯਕੀਨ ਨਹੀਂ ਕੀਤਾ ਜਾਊਗਾ ਤੇ ਸਾਰੀਆਂ ਮੰਗਾਂ ਮਨਵਾ ਕੇ ਹੀ ਕਿਸਾਨ ਵਾਪਸ ਆਪਣੇ ਘਰਾਂ ਨੂੰ ਪਰਤਣਗੇ, ਨਹੀਂ ਤਾਂ ਦਿੱਲੀ ਨੂੰ ਕੂਚ ਇੱਕੀ ਫਰਵਰੀ ਨੂੰ ਕਰਨਾ ਹੀ ਕਰਨਾ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.